ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਹੜੀ ਆਪਾਂ ਅੱਜ ਦੀ ਵੀਡੀਓ ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੋਂ ਲੈ ਕੇ ਆਏ ਹਾਂ। ਜਿਹੜੀ ਸਾਹਮਣੇ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਹੋ, ਇਹ ਤੋਕੜ ਗੱਭਣ ਹੈ ਜੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਤੇ ਆਪਾਂ ਜਿਹੜੀ ਮੱਝ ਤੋਕੜ ਗੱਭਣ ਦੀ ਗੱਲ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦੀ ਫੇਸ ਕੁਆਲਿਟੀ ਸਕਰੀਨ ਤੇ ਕੁੰਡੀ ਝੋਟੀ ਆ ਤੇ ਥਣਾਂ ਦੀ ਗੈਪ ਦੂਰੀ ਕਾਫੀ ਚੰਗੀ ਆ, ਸਕਰੀਨ ਤੇ ਤੁਹਾਨੂੰ ਦਿਸ ਵੀ ਰਿਹਾ ਜੀ। ਤੇ ਥੋੜ੍ਹੇ ਜਿਹੇ ਪੂਛ ਥੱਲੇ ਵਾਲ ਚਿੱਟੇ ਆ ਤੇ ਮੰਨ ਲਓ ਵੀ ਗਿੱਠਕ ਥੱਲੇ ਵਾਲ ਆ ਲੰਮੇ ਤੇ ਗਿੱਠਕ ਪੂਛ ਹੈਗੀ ਆ ਤੇ ਚੌੜੀ ਚੌੜੀ ਜੋ ਜਿਹੜੀ ਇਹ ਮੱਝ ਕਾਫੀ ਚੰਗੀ ਆ, ਕਾਫੀ ਚੌੜੀ ਝੋਟੀ, ਪੁੜੇ ਪਾੜੇ ਦੀ ਕਾਫੀ ਲੰਬਾਈ ਚੰਗੀ ਹੈ, ਪਿੱਠ ਪੁੜਾ ਕਾਫੀ ਚੰਗਾ ਆ। ਤੇ ਬਾਕੀ ਬਹੁਤਾ ਸਮਾਂ ਨਾ ਲੈਂਦੇ ਹੋਏ ਸਾਡੇ ਵੀਰਾਂ ਨਾਲ ਗੱਲਬਾਤ ਕਰਵਾਉਂਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਵੀਰੇ ਹਰਪ੍ਰੀਤ ਸਿੰਘ ਆ, ਪਿੰਡ ਆਦਮਪੁਰਾ, ਤਹਿਸੀਲ ਆਪਾਂ ਨੂੰ ਰਾਮਪੁਰਾ ਪੈ ਜਾਂਦੀ, ਜ਼ਿਲ੍ਹਾ ਬਠਿੰਡਾ ਹੈ।
ਅੱਛਾ ਜੀ ਵੀਰ ਜੀ, ਜਿਹੜੀ ਤੁਸੀਂ ਮੱਝ ਦੀ ਵਿਖਾ ਰਹੇ ਹੋ ਤੇ ਇਹ ਆਪਣੀ ਮੱਝ ਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਪਹਿਲਾਂ ਤਾਂ ਇਹ ਦੱਸੋ ਜੀ।
ਇਹਨੂੰ ਸੂਈ ਨੂੰ ਵੀਰੇ ਸਾਢੇ ਕੁ ਪੰਜ ਮਹੀਨੇ ਹੋ ਗਏ।
ਸਾਢੇ ਕੁ ਪੰਜ ਮਹੀਨੇ ਹੋ ਗਏ ਤੇ ਕਿੰਨੇ ਟਾਈਮ ਦੀ ਗੱਭਣ ਹੈ ਜੀ ਇਹ?
ਇਹ ਅੱਜ ਤਿੰਨ ਮਹੀਨੇ ਤੇ ਚਾਰ ਦਿਨਾਂ ਦੀ ਗੱਭਣ ਹੋ ਗਈ, ਬਾਰਾਂ ਬਾਰ੍ਹਵੇਂ ਮਹੀਨੇ ਦੀ ਵੀਹ ਤਰੀਕ ਦੀ ਗੱਭਣ ਹੋਈ।
ਅੱਛਾ, ਬਾਰ੍ਹਵਾਂ ਵੀ ਬਾਰ੍ਹਵੇਂ ਮਹੀਨੇ ਦੀ ਵੀਹ ਤਰੀਕ ਦੀ ਆ ਗੱਭਣ ਹੈ ਜੀ, ਯਾਨੀ ਕਿ ਦੋ ਹਜ਼ਾਰ ਚੌਵੀ ਦੀ।
ਚੌਵੀ।
ਚੌਵੀ ਦੀ। ਤੇ ਆਪਣਾ ਇਹਦੇ ਆਪਣਾ ਦੁੱਧ ਕਿੰਨਾ ਇਸ ਟਾਈਮ ਥੱਲੇ ਦਾ ਜੀ?
ਇਸ ਟਾਈਮ ਇਹਦੇ ਥੱਲੇ ਅੱਠ ਲੀਟਰ ਦੁੱਧ ਹੈ।
ਅੱਛਾ, ਇਸ ਟਾਈਮ ਅੱਠ ਲੀਟਰ ਦੁੱਧ ਥੱਲੇ ਹੈਗਾ ਜੀ।
ਹਾਂ, ਅੱਠ ਤੋਂ ਬਾਹਰ ਹੀ ਆਪਾਂ ਅੱਠ ਲੀਟਰ ਕਹਿੰਦੇ
ਅੱਛਾ ਵੀ ਅੱਠ ਵੀ ਆਵੇ ਵੀ ਕੋਈ ਨਿਰਾਸ਼ ਨਾ ਮੁੜ ਕੇ ਜਾਵੇ ਵੀ ਕੀ ਕਹਿਣੀ ਤੇ ਕਰਨੀ 'ਚ ਫਰਕ ਨਾ ਪਵੇ ਕੋਈ।
ਹਾਂ।
ਤੇ ਉਂਝ ਠੰਡੀ ਸੀਲ ਹੀ ਹੈ?
ਹਾਂ, ਠੰਡੀ ਸੀਲ ਬਾਈ।
ਅੱਛਾ, ਠੰਡੀ ਸੀਲ ਜੀ। ਤੇ ਕੋਈ ਇਹ ਦੋ- ਦੋਨੇ ਟਾਈਮ ਮਿਲਦੀ ਹੈ?
ਦੋਨੋਂ ਟਾਈਮ ਕੱਟੀ ਦੇ ਮਿਲਦੀ ਹੈ ਜੀ ਇਹਦੇ।
ਅੱਛਾ, ਦੋਨੇ ਟਾਈਮ। ਅੱਛਾ ਜੀ, ਤੇ ਬੱਚਾ ਮਗਰ ਕੀ ਇਹਦੇ ਜੀ?
ਕੱਟੀ ਹੈ ਜੀ।
ਅੱਛਾ, ਕੱਟੀ ਹੈ ਜੀ।
ਆਹ ਕੱਟੀ ਦੀ ਮਿਲਦੀ ਹੈ ਦੋਨੇ ਟਾਈਮ।
ਅੱਛਾ, ਦੋਨੇ ਟਾਈਮ ਕੱਟੀ ਦੀ ਮਿਲਦੀ ਹੈ।
ਹਾਂ,
ਤੇ ਕਈ ਜੇ ਕੱਟੀ ਹੈ ਮਗਰ, ਇਹ ਕਿਹੜੇ ਸੀਮਨ ਦੀ ਹੈ?
ਇਹ ਹੈ ਤਾਂ ਜੀ ਕੋਹੇਨੂਰ ਦੇ, ਬਸ ਸਮੀ ਨਹੀਂ ਪਸ਼ੂ ਜ਼ਿਆਦਾ ਹੋਣ ਕਰਕੇ ਵਿਚਾਰੀ।
ਅੱਛਾ ਜੀ, ਅੱਛਾ, ਕੋਹਿਨੂਰ ਦੀ ਕੱਟੀ ਹੈ ਜੀ।
ਹਾਂ, ਸਮੀ ਨਹੀਂ ਵਿਚਾਰੀ ਇਹ।
ਲਓ ਵੀ ਦੋਸਤੋ, ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਵੀ ਮਗਰ ਜਿਹੜਾ ਬੱਚਾ ਆ ਜੋ ਕੋਹਿਨੂਰ ਦਾ ਆ, ਵੀ ਇਹ ਕਹਿੰਦਾ ਥੋੜ੍ਹੀ ਸੰਭਾਈ ਕਰਕੇ ਥੋੜ੍ਹਾ ਜਿਹਾ ਲਿੱਸਾ ਆ ਤੇ ਹੋਰ ਇਹ 'ਚ ਕੋਈ ਕਮੀ ਪੇਸ਼ੀ ਨਹੀਂ ਗੀ ਤੇ ਬੱਚਾ ਚੰਗਾ ਜੀ। ਤੇ ਆਪਣਾ ਜੇ ਦੋਨੇ ਟਾਈਮ ਤੋਂ ਦੱਸੇ ਵੀ ਮਿਲਦੀ ਆ ਤੇ ਧਾਰ ਧੂਰ ਦੀ ਬਿਲਕੁਲ ਸਾਫ਼ ਹੈ ਜੀ ਇਹ?
ਨਹੀਂ, ਧਾਰ ਬਾਈ ਜੀ ਸਾਫ਼ ਨਹੀਂ, ਇਹ ਮਗਰਲਾ ਥਣ ਘਟਾਉਂਦੀ ਆ ਥੋੜਾ ਜਿਹਾ।
ਅੱਛਾ ਜੀ।
ਮਗਰਲੇ ਥਣ ਤੋਂ ਦੁੱਧ ਘਟਾ ਜਾਂਦੀ, ਪਸਮਾ ਬਰੋਬਰ ਆ।
ਅੱਛਾ, ਪਸਮਾ ਬਰੋਬਰ ਆ, ਮਗਰ ਤੇ ਥਣ ਘਟਾਉਂਦੀ ਹੈ ਜੀ।
ਹਾਂ, ਇੱਕ ਥਣ ਤੋਂ ਦੁੱਧ ਘਟਾ ਜਾਂਦੀ ਹੈ।
ਲਓ ਵੀ ਦੋਸਤੋ, ਇਹ ਵੀ ਬਹੁਤ ਵਧੀਆ ਗੱਲ ਹੈ ਵੀ ਵੀਰ ਨੇ ਸਕਰੀਨ 'ਚ ਹੀ ਦੱਸਤਾ ਵੀ ਇੱਕ ਥਣ ਚੋਂ ਦੁੱਧ ਘਟਾਉਂਦੀ ਆ। ਨਹੀਂ ਆਮ ਆਪਾਂ ਵੀ ਦੱਸ ਦਿੰਦੇ ਆ ਤੇ ਉਹ ਪ੍ਰੋਪਰ ਮੁੜ ਕੇ ਕਹਿਣੀ ਤੇ ਕਰਨੀ 'ਚ ਫਰਕ ਪੈ ਜਾਂਦਾ ਆ।
ਨਹੀਂ, ਮੁੜ ਕੇ ਇੱਥੇ ਬੰਦਾ ਆ ਜੇ ਤਾਂ ਅਗਲੇ ਦੀ ਬਾੜ ਬਹੁਤ ਪੈ ਜਾਂਦੀ ਹੈ ਬਾਈ।
ਨਹੀਂ, ਬਹੁਤ ਸਹੀ ਗੱਲ ਹੈ ਜੀ।
ਵੀਰ ਜੀ, ਜਿਹੜੀ ਇਹ ਮੱਝ ਤੁਸੀਂ ਦੱਸਿਆ ਵੀ ਤਿੰਨਾਂ ਮਹੀਨੇ ਗੱਭਣ ਆ, ਤੇ ਇਹਦੇ ਕਿਹੜਾ ਸੀਮਨ ਲੱਗਿਆ ਹੋਇਆ ਇਹਦੇ?
ਇਹਦੇ ਐਚ ਐਲ ਡੀ ਵੀ ਦਾ ਬਾਈ, ਉਹਦਾ ਸਟਰਾ ਗਵਾਚ ਗਿਆ ਜ਼ਿਆਦਾ ਪਸ਼ੂ ਹੋਣ ਕਰਕੇ ਸਾਨੂੰ ਹੁਣ ਮੈਨੂੰ ਦਿਮਾਗ ਚੋਂ ਨਿਕਲੀ ਵੀ ਕਿਹੜਾ ਸੀਗਾ ਉਹ।
ਅੱਛਾ ਜੀ।
ਜੇ ਲੱਭ ਗਿਆ ਸਟਰਾ ਦੱਸ ਦਾਂਗੇ। ਕੋਈ ਗੱਲ
ਅੱਛਾ, ਜਦੋਂ ਕੋਈ ਕੋਈ ਲੈਣ ਆਊਗਾ ਤੇ ਤੁਸੀਂ ਜਾਣੀ ਉਹਨੂੰ ਵੀ ਦੱਸ ਦੋਗੇ ਉਹਨੂੰ। ਠੀਕ ਹੈ ਜੀ। ਤੇ ਹੈ ਐਚ ਐਚ ਐਲ ਡੀ ਵੀ ਦਾ ਹੀ ਆ?
ਹੈ ਐਚ ਐਲ ਡੀ ਵੀ ਦਾ।
ਬਸ ਠੀਕ ਹੈ ਜੀ। ਤੇ ਤੁਸੀਂ ਸਾਨੂੰ ਇੱਕ ਵਾਰੀ ਮੱਝ ਤੋਰ ਕੇ ਵਿਖਾਓਗੇ ਜੀ?
ਹਾਂ, ਦਿਖਾ ਦੇ।
ਲਓ ਦੋਸਤੋ, ਤੁਹਾਨੂੰ ਮੱਝ ਤੋਰ ਕੇ ਵਿਖਾਉਣੇ ਆ। ਲਓ ਦੋਸਤੋ, ਤੇ ਮੱਝ ਤੋਰ ਕੇ ਵਿਖਾਉਣੇ ਆ। ਬਾਕੀ ਇਸ ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੇ ਤੁਸੀਂ ਨਾ ਆਪਣੀ ਸਮਝ ਨਾਲ ਖਰੀਦਣਾ ਜੀ, ਕਿ ਮੱਝ ਵੀ ਚੰਗੀ ਆ ਤੇ ਚੰਗੇ ਦੁੱਧ ਵਾਲੀ ਮੱਝ ਆ। ਤੇ ਮੱਝ ਤੋਰ ਪਏ ਪਿੱਛੋਂ ਕੋਈ ਕਮੀ ਪੇਸ਼ੀ ਨਹੀਂ ਗੀ, ਬਿਲਕੁਲ ਵਧੀਆ ਮੱਝ ਆ। ਤੇ ਬਾਕੀ ਜਿਹਨੇ ਵੀ ਤਸ- ਤਸੱਲੀ ਕਰਕੇ ਤੇ ਆਪਣੀ ਸਮਝ ਨਾਲ ਖਰੀਦਣੀ ਹੈ ਜੀ। ਵੀਰ ਜੀ, ਸੱਜਰ ਥੱਲੇ ਦੁੱਧ ਕਿੰਨਾ ਕਰਿਆ ਥੱਲੇ ਦਾ ਜੀ?
ਸੱਜਰ ਥੱਲੇ ਵੀਰੇ ਪੰਦਰਾਂ ਲੀਟਰ ਤੋਂ ਬਾਹਰ ਚੱਲੀ ਆ ਜੀ।
ਅੱਛਾ, ਪੰਦਰਾਂ ਤੋਂ ਬਾਹਰ ਚੱਲੀ ਹੈ ਜੀ।
ਹਾਂ,
ਅੱਛਾ, ਵੀ ਯਾਨੀ ਕਿ ਹੁਣ ਵੀ ਤੋਕੜ ਕਰਕੇ ਵੀ ਮਤਲਬ ਅੱਠ ਕਿਲੋ ਦੁੱਧ ਹੈਗਾ ਜੀ।
ਅੱਠ ਕਿਲੋ ਹੋਣਾ ਹੈਗਾ। ਹਾਂ,
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਵੀਰੇ ਨੜਿਨਵੇਂ ਇੱਕ ਸੌ ਉਨਾਹਠ
ਨੜਿਨਵੇਂ ਇੱਕ ਸੌ ਉਨਾਹਠ ਇਕਾਨਵੇਂ ਤਿੰਨ ਸਤਾਨਵੇਂ।
ਇਕਾਨਵੇਂ ਤਿੰਨ ਸਤਾਨਵੇਂ।
ਲਓ ਦੋਸਤੋ, ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ 'ਚ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।